ਦੂਜਾ ਕੋਈ ਕੰਮਕਾਰ ਨਾ ਹੋਣਾ ਤੇ ਨਾਲ ਹੀ ਇੱਕ ਵਿਧਵਾ ਔਰਤ ਦੇ ਵੱਲੋਂ ਆਪਣੀਆਂ ਬੇਟੀਆਂ ਦਾ ਢਿੱਡ ਭਰਨ ਦੇ ਖਾਤਰ ਪਤਾ ਨਹੀਂ ਕੀ ਕੀ ਪਾਪੜ ਵੇਚਣੇ ਪੈ ਰਹੇ ਨੇ, ਪਰ ਉਧਰ ਕੁਦਰਤ ਵੀ ਬੇਈਮਾਨ ਹੋ ਗਿਆ। ਘਰ ਦੀ ਕੱਚੀ ਛੱਤ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਪੂਰੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾਂਦੀ ਹੈ। ਦਰਅਸਲ ਮਾਮਲਾ ਫਤਿਹਗੜ੍ਹ ਚੂੜੀਆਂ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਗਰੀਬ ਪਰਿਵਾਰਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਪੀੜਤ ਪਰਿਵਾਰਕ ਮਹਿਲਾ ਦੇ ਵੱਲੋਂ ਤੇ ਬੱਚਿਆਂ ਦੇ ਵੱਲੋਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਗੁਹਾਰ ਲਗਾਈ ਜਾ ਰਹੀ ਆ, ਸਮਾਜ ਸੇਵੀ ਸੰਸਥਾਵਾਂ ਨੂੰ ਗੁਹਾਰ ਲਗਾਈ ਜਾ ਰਹੀ ਆ ਕਿ ਉਹਨਾਂ ਦੀਆਂ ਮਦਦ ਕੀਤੀ ਜਾਵੇ, ਕਿਉਂਕਿ ਇੱਕ ਤਾਂ ਜੋ ਮਹਿਲਾ ਆ, ਉਹ ਬੱਚਿਆਂ ਦੀ ਮਾਂ, ਉਹ ਵਿਧਵਾ ਆ, ਦੂਜੀ ਉਹਨਾਂ ਦੀਆਂ ਤਿੰਨ ਬੇਟੀਆਂ ਨੇ। ਤਾਂ ਹੁਣ ਸਮਾਜ ਸੇਵੀਆਂ ਸੰਸਥਾਵਾਂ ਨੂੰ, ਸਿਆਸਤਦਾਨਾਂ ਨੂੰ ਲਗਾਤਾਰ ਮਦਦ ਦੀ ਗੁਹਾਰ ਲਗਾਈ ਜਾ ਰਹੀ ਆ। ਤਾਂ ਕੀ ਕੁਝ ਕਹਿ ਰਹੇ ਨੇ ਸਮਾਜ ਸੇਵੀ, ਮਦਦ ਕਰਨ ਦੇ ਲਈ ਤਿਆਰ ਜ਼ਰੂਰ ਨੇ, ਕੀ ਕਹਿ ਰਹੇ ਨੇ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਮੁਹੱਲਾ
ਜੀ, ਕੀ ਨਾਂ ਤੁਹਾਡਾ?
ਹਰਜੀਤ ਕੌਰ।
ਜੀ ਕੌਰ ਜੀ, ਕਮਰਾ ਸੀਗਾ ਤੁਹਾਡਾ ਡਿੱਗ ਗਿਆ ਜੀ, ਕਿਵੇਂ ਹੋਇਆ?
ਉਹ ਹਾਂਜੀ ਵਿਧੀਆਂ ਤੋਂ ਆਦਮੀ ਹੈ ਨਹੀਂ ਸਿਰ ਤੇ।
ਹਾਂਜੀ। ਅੱਛਾ।
ਤੇ ਉਹਦੇ ਕਰਕੇ ਹੋ ਗਿਆ ਵਾ। ਹੁਣ ਛੱਤ ਟੁੱਟ ਗਈ, ਬਹੁਤ ਹੀ ਜ਼ਿਆਦਾ ਖਰਾਬ। ਬੱਚੇ ਬੱਚੇ ਤਿੰਨੇ ਆ, ਇੱਕ ਲੜਕੀ ਵਿਆਹੀ, ਦੋ ਹੈਗੀਆਂ।
ਬੱਚਿਆਂ ਦਾ ਵੀ।
ਕਮਾਈ ਦਾ ਹੈਗਾ ਕੋਈ ਸਾਧਨ?
ਕੋਈ
ਨਾ ਸਾਰ ਕੋਈ ਨਹੀਂ, ਬੱਚਾ ਹੈ ਨਹੀਂ, ਮੁੰਡਾ ਕੋਈ ਨਹੀਂ।
ਹਾਂ, ਕਮਾਈ ਦਾ ਸਾਧਨ ਨਹੀਂ?
ਨਹੀਂ, ਹੈ ਨਹੀਂ। ਉਹ ਪੈਸਨ ਵਸਣ ਲੱਗੀ, ਉਹਦੇ ਵਿੱਚ ਸਰਦਾ ਕੰਮ ਬਸ।
ਅੱਛਾ, ਰੋਟੀ ਪਾਣੀ ਜਿਹੜਾ ਚੌਂਕੇ ਦਾ ਮਾੜਾ ਮੋਟਾ?
ਰੋਟੀ ਪਾਣੀ ਮਾੜਾ ਮੋਟਾ ਹੀ ਚੱਲਦਾ, ਰੋਟੀ ਪਾਣੀ ਤਾਂ ਬਹੁਤ ਹੀ ਬਸ। ਲੰਨਾ ਤੁਰਿਆ ਵੀ ਕੁਝ, ਲੱਤਾਂ ਬੜੀਆਂ ਪੀੜ ਹੁੰਦੀ, ਕੰਮ ਵੀ ਨਹੀਂ ਹੁੰਦਾ ਕੋਈ। ਸਰਕਾਰ ਨੂੰ ਮਦਦ ਕਰੋ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਕੁਛ ਨਹੀਂ ਹੁੰਦਾ ਸਕਦਾ।
ਸੁਖਵੰਤ ਸਿੰਘ ਜੀ, ਕਿਸ ਤਰ੍ਹਾਂ ਹੋਈ ਇਹ ਘਟਨਾ?
ਇਹ ਜੀ ਬਰਸਾਤ ਲਗਾਤਾਰ ਪੈ ਰਹੀ ਆ ਤੇ ਮਕਾਨ ਸਾਡੇ ਕੱਚੇ ਸੀ ਤੇ ਦੀਵਾਰ ਇਸ ਵੇਲੇ ਰਾਤ ਨੂੰ ਛੱਤ ਪਈ ਸਾਡੀ ਤੇ ਸਾਡੇ ਇਹ ਅਬ ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਏ। ਕਈ ਵਾਰ ਫਾਰਮ ਦਿੱਤਾ ਇਹਨਾਂ ਨੂੰ, ਐਮਸੀਆਂ ਨੂੰ, ਇਹ ਸਾਨੂੰ ਕੋਈ ਸੁਣਦਾ ਨਹੀਂ ਹੈਗਾ।
ਕਈ ਵਾਰੀ ਭਾਜੀ ਅਸੀਂ ਭਰ ਭਰ ਕੇ ਦਿੱਤੇ, ਸਾਡੀ ਕਿਸੇ ਨੇ ਨਹੀਂ ਪੁੱਛਿਆ ਹੈਗਾ ਸਾਨੂੰ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ, ਅੱਗੋਂ ਪਿੱਛੋਂ ਕੋਈ ਨਹੀਂ ਆਉਂਦਾ ਹੈਗਾ।
ਇਹਦੇ ਤੁਹਾਡੇ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਵਾਲੇ?
ਹਾਂਜੀ ਭਾਜੀ, ਭਰੇ ਸੀ, ਕਿੰਨੀ ਵਾਰੀ ਭਰੇ ਸੀਗੇ।
ਅੱਛਾ,
ਉਦਣ ਵੀ ਗਈ ਹਾਂ, ਉਦਣ ਵੀ ਕਮੇਟੀ ਘਰ ਕਾਫੀ ਚਿਰ ਦੇ ਦਿੱਤੇ, ਉਹਨਾਂ ਨੇ ਨੁਕਰੇ ਲਾ ਕੇ ਰੱਖੇ ਹੋਏ ਸੀਗੇ।
ਇੱਕ ਵੀ ਕਿਸ਼ਤ ਨਹੀਂ ਮਿਲੀ?
ਨਹੀਂ, ਕੋਈ ਨਹੀਂ ਮਿਲੀ। ਜਿਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ। ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ।
ਹੁਣ ਕੋਈ ਸਮਾਜ ਸੇਵੀ ਸੰਸਥਾ ਆਈ ਅੱਗੇ ਮਦਦ ਲਈ, ਕੋਈ ਕਿਹਾ
ਨਹੀਂ ਭਾਜੀ, ਕੋਈ ਨਹੀਂ ਆਇਆ, ਕੋਈ ਸਾਨੂੰ ਪੁੱਛ ਗਿੱਛ ਕਰਨੀ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ।
ਨਹੀਂ? ਹੁਣ ਜਦੋਂ ਤੁਹਾਡਾ ਮਹੱਲੇ ਵਾਸੀ ਆਏ ਪੁੱਛਣ ਹਨਾ?
ਕੁਛ ਨਹੀਂ, ਨਹੀਂ, ਕੋਈ ਨਹੀਂ ਆਇਆ।
ਆ ਵੀਰ ਹੋਣੇ ਆਏ ਹੁਣ।
ਇਹ ਭਾਜੀ ਹੁਣੀ ਜਿਹੜੇ ਇੱਥੇ ਖਲੋਤੇ, ਇਹ ਆਏ ਨੇ।
ਨੰਬਰ ਬੋਲ ਦਿਓ ਜੇ ਕਿਸੇ ਭੈਣ ਭਰਾ ਨੇ ਮਦਦ ਕਰਨੀ ਹੈ ਤੇ।
ਮੇਰਾ ਇਹ 97711 32764 ਨੰਬਰ ਮੇਰਾ ਹੈ। ਜਿਹਨੇ ਮੇਰੀ ਵੀਰ ਭੈਣ ਨੂੰ ਮਦਦ ਕਰਨੀ ਹੈ, ਉਹ ਕਰ ਸਕਦਾ ਹੈ। ਬਹੁਤ ਧੰਨਵਾਦ ਹੋਏਗਾ ਤੁਹਾਡਾ।
ਫੇਰ ਬੋਲ ਨੰਬਰ ਬੋਲ ਦਿਓ।
ਮੈਂ 97811 32764 ਮੇਰਾ ਨੰਬਰ ਹੈ। ਜਿਹਨੇ ਮੇਰੀ ਵੀਰ ਭੈਣ ਨੂੰ ਮਦਦ ਮੇਰੀ ਕਰਨੀ ਹੈ, ਉਹ ਕਰ ਸਕਦਾ ਹੈ। ਗਰੀਬ ਪਰਿਵਾਰ ਹੈ, ਆਪਾਂ ਮਦਦ ਕੀਤੀ ਜਾਏ ਸਾਡੀ।
ਸੈਕਟਰੀ ਸਾਹਿਬ, ਤੁਹਾਡੇ ਮੁਹੱਲੇ ਗਰੀਬ ਪਰਿਵਾਰ ਸੁਖਵੰਤ ਸਿੰਘ ਦਾ ਛੱਤ ਡਿੱਗ ਗਈ ਆ, ਮੰਦਾ ਹਾਲ ਵਿਚਾਰਿਆਂ ਦਾ।
ਹਾਂਜੀ, ਇਹ ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਢੱਠਿਆਂ ਵਰਗੇ ਹੀ ਕੱਚੇ ਮਕਾਨ ਸੀ, ਉਹ ਛੱਤ ਡਿੱਗ ਕੇ ਤੇ ਮਤਲਬ ਵੀ ਕਾਫੀ ਨੁਕਸਾਨ ਇਹਨਾਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ, ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਸਿਰ ਲੁਕਾਉਣ ਵਾਸਤੇ ਛੱਤ ਦਿੱਤੀ ਜਾਵੇ। ਹਾਂਜੀ, ਤੇ ਅਸੀਂ ਮਹੱਲੇ ਵਾਲੇ ਵੀ ਕੋਸ਼ਿਸ਼ ਕਰਨ ਰਹੇ ਆ ਸਾਰੇ, ਮੈਂ ਦਿਆਂ ਕਰਨ ਵੀ ਇਹਨਾਂ ਨੂੰ ਕੋਈ ਸਿਰ ਲੁਕਾਉਣ ਵਾਸਤੇ ਥੋੜਾ ਬਹੁਤਾ ਆਪਾਂ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਸਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲਾਗੇ ਘਰ ਹੈ ਜੀ। ਬੜੇ ਚਿਰ ਦੀਆਂ ਇਹਨਾਂ ਦੀਆਂ ਕੰਪਲੇਂਟਾਂ ਵੀ ਗਈਆਂ ਨੇ, ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ। ਇਹਨਾਂ ਦੇ ਬਾਲਿਆਂ ਲਈ ਛੱਤਾਂ ਹਾਰ ਕੇ ਉਹ ਡਿੱਗ ਪਈਆਂ ਨੇ। ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਇਹਨਾਂ ਦਾ ਘਰ ਵਾਲਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ ਨਹੀਂ। ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ, ਕਿਰਪਾ ਕਰਕੇ ਇਹਨਾਂ ਦੀ।
ਸੁਣਿਆ, ਪੀੜਤ ਪਰਿਵਾਰ ਦੇ ਵੱਲੋਂ ਗੁਹਾਰ ਲਗਾਈ ਗਈ, ਸਮਾਜ ਸੇਵਿਕਾ ਦੇ ਵੱਲੋਂ ਭਰੋਸਾ ਜ਼ਰੂਰ ਦਿੱਤਾ ਗਿਆ। ਤਾਂ ਅਜਿਹਾ ਦੁੱਖਾਂ ਦਾ ਪਹਾੜ ਕਦੇ ਕਿਸੇ ਦੇ ਉੱਤੇ ਨਾ ਟੁੱਟੇ, ਕਿਉਂਕਿ ਕੁਦਰਤ ਜਿਹੜਾ ਆ, ਕੁਦਰਤ ਮਿਹਰਬਾਨ ਵੀ ਹੋ।